ਇਹਨਾਂ ਨੇ ਬਾਹਰ ਮੋਟਰ ਬੰਦਿਆ ਨੇ ਸ਼ਹਿਰ ਵਿੱਚ ਮੋਟਰ ਬੰਦਿਆ ਨੇ ਵਿੱਚ ਬਹਿ ਕੇ ਇਹਨਾਂ ਦਾ ਤਿੰਨਾਂ ਤੇ 50-50000 ਰੁਪਏ ਦਾ ਹਰਜਾਨਾ ਪਾ ਕੇ ਇਹਨਾਂ ਨੂੰ ਜਰਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1.5 ਲੱਖ ਰੁਪਏ ਇਹਨਾਂ ਨੂੰ ਦੇ ਦਿਓ ਜਿਹਨਾਂ ਦੀ ਦੁਕਾਨ ਸੜੀ ਆ ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਦੇ ਆ ਜਿਹੜੇ ਦੋ ਥੇੜੀ ਸੀ ਉਹਨਾਂ ਨੇ 50-50000 ਦਿੱਤਾ ਜਿਹੜੀ ਤੀਜੀ ਥੇੜੀ ਸੀ ਅਜੇ ਡੁੰਗਰ ਜਿੱਤੀ ਅਜੇ ਮਡੁੰਗਰ ਦਾ ਮੁੰਡਾ ਇਹਨੇ ਪੈਸੇ ਨਹੀਂ ਭਰੇ ਇਹਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋ ਅਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰਾਇਆ ਵਾ ਤਾਪ ਇੱਕ ਕ੍ਰਿਮੀਨਲ ਬੰਦਾ ਵਾ ਇਹਦੇ ਖਿਲਾਫ 12 14 15 ਮਕਦਮੇ ਐਨਡੀਪੀਆ ਸਟ ਦੇ ਹੋਣੇ ਨਹੀਂ ਇਹ ਜਿਹੜਾ ਵਾ ਦੋ ਨੰਬਰ ਦਾ ਕੰਮ ਕਰਦਾ ਸਿਨੇਟਰ ਜਾਂਦਾ ਵਾ ਉਤੋਂ ਇਹ ਹਰਨ ਧੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਗੱਲ ਇਹਦਾ ਜੀ ਮੈਂ ਥਾਨਿਆਂ ਫਟੇਗਾ ਚੂੜੀਆਂ ਵਿਸ਼ੇ ਤੌਰ ਤੇ ਪੀਸੀ ਅਸਰ ਹੈ ਜੇ ਸਬ ਇਫੈਕਟਰ ਪਗੰਦਸਤਾਂ ਉੱਥੇ ਲਗਾਇਆ 6 ਪ੍ਰੀ ਨੂੰ ਇਹਨਾਂ ਤਿੰਨ ਮੁੰਡਿਆਂ ਨੇ ਮਤਲਬ ਬੰਟੀ ਬਿੱਟੂ ਤੇ ਇਹ ਤਿੰਨ ਮੁੰਡੇ ਆਕਾਸ਼ ਇਹਨਾਂ ਨੇ ਉੱਥੇ ਦੁਕਾਨ ਤੇ 버ਗਰ ਖਾਦੇ ਆ ਤੇ 버ਗਰ ਖਾਂ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਸੋ ਉੱਥੇ ਜਰੀਕ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਹੋਣਾ ਉਹਨੂੰ ਇਹਨਾਂ ਨੇ ਛੇੜਛਾੜ ਕੀਤੀ ਆ ਤੇ ਮਲਪਤ ਦੇ ਮਜ਼ਾਕ ਕੀਤੇ ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇ ਨਾ ਫਰੈਂਚਿਪ ਕਰਨੀਆਂ ਉਹ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇਦਾਂ ਕਿਉਂ ਕਰਦੇ ਹੋ ਤੇ ਇਹਨਾਂ ਮਾਲਕ ਨੂੰ ਮਾਲਕ ਦੇ ਸਿਰ 'ਤੇ ਕਿੱਟ ਮਾਰ ਕੇ ਤੇ ਕੜੇ ਦੇ वार ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟ ਮਾਰ ਕੀਤੀ ਪੈਸੇ ਨਹੀਂ ਦਿੱਤੇ ਉਸ ਤੋਂ ਬਾਅਦ ਉਹ ਉਹ ਬੰਦੇ ਦੇ ਸਿਰ 'ਤੇ ਕਿੱਟ ਚ ਵਰਜਦਾ ਉਹ ਮੈਡੀਕਲ ਉਹਨੇ ਸਰਕਾਰੀ ਹਸਪਤਾਲ 'ਤੇ ਜਾ ਕੇ ਮੈਡੀਕਲ ਲਿਆ ਜੀ ਐਮ ਆਰ ਆਈ ਉਸ ਤੋਂ ਬਾਅਦ ਇਹ ਮੁੰਡੇ ਇਤਨੇ ਮੁੰਡੇ ਜਿਹੇ ਆ ਆਪਣੇ ਘਰਾਂ ਤੋਂ ਭਗੋੜੇ ਹੋ ਗਏ ਕਿਉਂਕਿ ਇਹਨਾਂ ਦੇ ਮੁੰਡੇ ਕ੍ਰਿਮੀਨਲ ਸੀਗੇ ਇਹ ਘਰਾਂ ਤੋਂ ਭਗੋੜੇ ਤੇ ਫਿਰ ਜਦੋਂ ਇਹਨਾਂ ਉਹਨਾਂ ਨੂੰ ਧਮਕੀਆਂ ਦਿੰਦੇ ਵੀ ਅਸੀਂ ਤੁਹਾਡੀ ਯੋਅ ਕਰਦਾਂ ਅਸੀਂ ਤੁਹਾਡਾ ਨੁਕਸਾਨ ਕਰਦਾਂ ਉਹਨਾਂ ਨੇ ਇਹਨਾਂ ਨੇ ਫਿਰ ਮਤਲਬ ਪ੍ਰੀਤ ਪਾਣੇ ਕੋ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਦਾ ਸਮਾਨ ਸੀ ਸਾਰਾ ਸਾਰ ਕੇ ਤੇ ਆਪ ਸੁਆਹ ਕਰਤਾ ਉਹਨਾਂ ਨੇ ਕੰਪਲੇਨਟ ਕੀਤੀ ਕਿ ਸਾਡਾ ਜਿਹੜਾ ਅੰਨ ਧਮਕੀਆਂ ਦੇਦੇ ਤੇ ਇਹਨਾਂ ਬੰਦਿਆਂ ਜਿੰਨਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ ਸਾਨੂੰ ਸੱਟਾਂ ਲਾਈਆਂ ਉਹਨਾਂ ਬੰਦਿਆਂ ਨੇ ਹੀ ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹਨਾਂ ਦੇ ਆਪਣੇ ਮਤਲਬ ਪਰਿਵਾਰ ਆ ਰ ਇਹ ਇਹਨਾਂ ਦੀ ਆਸਰੇ ਚ ਬਹਿ ਕੇ ਉਹ ਉਹਨਾਂ ਕਹਿਆ ਵੀ ਅਸੀਂ ਆਪਣੇ ਗਰੀਬ ਬੰਦੇ ਆ ਤੇ ਅਸੀਂ ਪਰਚੇ ਚ ਕੀ ਲਾਉਣਾ ਸਾਡਾ ਨੁਕਸਾਨ ਹੋਇਆ ਤੇ ਸਾਡਾ ਨੁਕਸਾਨ ਭਰ ਦੋ ਇਹਨਾਂ ਨੇ ਬਾਹਰ ਮੋਦਰ ਬੰਦਿਆਰੇ ਸ਼ਹਿਰ ਵਿੱਚ ਮੋਦਰ ਬੰਦਿਆ ਨੇ ਵਿੱਚ ਬਹਿ ਕੇ ਇਹਨਾਂ ਦਾ ਤਿੰਨਾਂ ਤੇ 50-5000 ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਰਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1.5 ਲੱਖ ਰੁਪਏ ਇਹਨਾਂ ਨੂੰ ਦੇ ਦਿਓ ਜਿਹਨਾਂ ਦੀ ਦੁਕਾਨ ਛੜੀ ਆ ਇਹ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ ਜਿਹੜੇ ਦੋ ਥਿਰ ਸੀ ਉਹਨਾਂ ਨੇ 50-5000 ਦਿੱਤਾ ਜਿਹੜੀ ਤੀਜੀ ਥਿਰ ਸੀ ਅਜੇ ਡੁੰਗਰ ਅਜੇ ਡੁੰ ਇਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਅਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਵਾ ਆਪ ਇੱਕ ਕ੍ਰਿਮੀਨਲ ਬੰਦਾ ਵਾ ਇਹਦੇ ਖਿਲਾਫ 12 14 15 ਮਕਦਮੇ ਐਨਡੀਪੀਆ ਸਟ ਦੇ ਹੁਣ ਵੀ ਇਹ ਜਿਹੜਾ ਦੋ ਨੰਬਰ ਦਾ ਕੰਮ ਕਰਦਾ ਸਿਰਨਗਰ ਜਾਂਦਾ ਵਾ ਉਥੋਂ ਹੈਰਨ ਧੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਘੋੜਾ ਜਾਂਦਾ ਵਾ ਮੇਰਾ ਇਹਨਾਂ ਇਸ ਇਸ ਫੈਸਲੇ 'ਚ ਕੋਈ ਲੈ ਨਹੀਂ ਲੈਂਦੀਆਂ ਇਹ ਫੈਸਲਾ ਬਾਰੋ-ਬਾਰ ਮੋਹਰ ਬੰਦ ਫਟੇਗਾ ਚੂੜੀਆ ਸ਼ਹਿਰ ਤੇ ਮੋਹਰ ਪੈਂਦੇ ਆ ਜਿਹੜੇ ਜੁੰਗਰੀ ਵਿਅਕਤੀ ਐਮਸੀ ਵੀ ਗਰਾਂ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਿਆ ਵਾ ਮੇਰਾ ਇਸ ਪੈਸੇ ਦੇ ਲੈਂਟਨ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇਹਨਾਂ ਨੂੰ ਜਰੂਰ ਕਹਾਂ ਵੀ ਜੇ ਉਹ 200 ਰੁਪਏ ਭਰਦੇ ਆ ਤੇ ਤੁਸੀਂ ਵੀ ਮਤਲਬ ਪੈਸੇ ਭਰ ਦਿਓ ਇਹ ਕਹਿੰਦਾ ਨਹੀਂ ਮੈਂ ਪੈਸੇ ਨਹੀਂ ਭਰਨੇ ਮੇਰੇ ਮੁੰਡੇ ਤੇ ਕੱਲੇ ਤੇ ਭਾਈ ਪਰਚਾ ਦੇ ਦਿਓ ਮੈਂ ਮੁੰਡੇ ਤੇ ਪੈਸੇ ਨਹੀਂ ਨਹੀਂ ਭਰਨੇ ਅਜਰਾ ਮਿਰਤਲ ਜਾਓ ਲਾਇਆ ਤੇ ਕੋਈ ਸਚਾਈ ਨਹੀਂ ਆ ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਸਭੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਮੰਨ ਕਰਤ ਕਹਾਣੀ ਬਣਾ ਕੇ ਦੇ ਰਹੀ ਇਹ ਵੀਡੀਓ ਇਹ ਭਾਈ ਆ ਇਹਦੇ ਵਿੱਚ ਕੋਈ ਸਚਾਈ ਨਹੀਂ ਆ ਮਸੀਦ ਦਾ ਬੇਟਾ ਹੈ ਅਬੀ ਇਹ ਦੋਸ਼ੀ ਆ ਤੇ ਅਜੇ ਨਸੀਨਾ ਗੱਲ ਕਰ ਰਿਹਾ ਵਿੱਚ ਪੈਸੇ ਦੇ ਲੈਣ ਦੇਣ ਦੀ ਤੇ ਇਸ ਬੰਦ ਵਿੱਚ ਕਾਰਵਾਈ ਕਰਦੇ ਹੋયા ਐਸਆਈ ਬਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ